ਥੋੜਾ ਜਿਹਾ ਹਿਸਾਬ ਨਾਲ ਬੋਲੀ ਦਾ ਹੁੰਦਾ। ਮੈਨੂੰ ਤੇਰੀ ਗਾਲ ਸੁਣ ਗਈ ਬਾਈ, ਜਿਹੜੀ ਤਾਂ ਗਾਲ ਕੱਢੀ ਹੈ ਮੈਨੂੰ। ਐ ਆਪਦੇ ਘਰੇ ਹਰੇਕ ਹੀ ਰਾਜਾ ਹੁੰਦਾ, ਠੀਕ ਆ? ਥੋੜਾ ਜਿਹਾ ਹਿਸਾਬ ਨਾਲ ਮੇਰਾ ਭਰਾ। ਜੇ ਕੋਈ ਇਹੋ ਜਿਹਾ ਹਿਸਾਬ ਕਿਤਾਬ ਆ ਤਾਂ ਬਾਹਰੇ ਮਿਲ ਲੈਂਦੇ ਆਪਾਂ। ਯਾਰ ਅਸੀਂ ਗਾਉਣ ਵਾਲੇ ਆ, ਇਦਾਂ ਥੋੜੀ ਹੁੰਦਾ ਯਾਰ, ਸਾਡੀ ਵੀ ਇੱਜ਼ਤ ਆ ਵੀਰੇ।
ਗਾਇਕ ਗੁਲਾਬ ਸਿੱਧੂ ਦੀ ਜੇਕਰ ਗੱਲ ਕਰੀਏ ਤਾਂ ਅੱਜਕੱਲ੍ਹ ਗੁਲਾਬ ਵੀ ਆਪਣੇ ਗੀਤਾਂ ਦੇ ਨਾਲ-ਨਾਲ ਖੁਦ ਵੀ ਕਾਫੀ ਚਰਚਾ 'ਚ ਛਾਏ ਹੋਏ ਨੇ। ਹਾਲ ਹੀ 'ਚ ਗਾਇਕ ਗੁਲਾਬ ਸਿੱਧੂ ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਉਹ ਸ਼ੋਅ ਦੇਖਣ ਆਏ ਇੱਕ ਸ਼ਰਾਰਤੀ ਨੌਜਵਾਨ ਤੇ ਗੁੱਸਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਆਖਿਰ ਕੀ ਹੈ ਉਹ ਵੀਡੀਓ ਤੇ ਕਿਉਂ ਗੁਲਾਬ ਸਿੱਧੂ ਉਸ ਨੂੰ ਬੋਲ ਰਹੇ ਨੇ, ਤੁਸੀਂ ਵੀ ਦੇਖੋ ਪੂਰਾ ਵੀਡੀਓ।
ਓ ਉਸਤਾਦ ਜੀ, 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 ਥੋੜਾ ਜਿਹਾ ਹਿਸਾਬ ਨਾਲ ਬੋਲੀ ਦਾ ਹੁੰਦਾ। ਮੈਨੂੰ ਤੇਰੀ ਗਾਲ ਸੁਣ ਗਈ ਬਾਈ, ਜਿਹੜੀ ਤਾਂ ਗਾਲ ਕੱਢੀ ਹੈ ਮੈਨੂੰ, ਠੀਕ ਹੈ ਨਾ? ਐ ਆਪਦੇ ਘਰੇ ਹਰੇਕ ਹੀ ਰਾਜਾ ਹੁੰਦਾ, ਠੀਕ ਆ? ਥੋੜਾ ਜਿਹਾ ਹਿਸਾਬ ਨਾਲ ਮੇਰਾ ਭਰਾ। ਹਾਂ, ਜੇ ਕੋਈ ਇਹੋ ਜਿਹਾ ਹਿਸਾਬ ਕਿਤਾਬ ਆ ਤਾਂ ਬਾਹਰੇ ਮਿਲ ਲੈਂਦੇ ਆਪਾਂ। ਯਾਰ ਅਸੀਂ ਗਾਉਣ ਵਾਲੇ ਆ, ਇਦਾਂ ਥੋੜੀ ਹੁੰਦਾ ਯਾਰ, ਸਾਡੀ ਵੀ ਇੱਜ਼ਤ ਆ ਵੀਰੇ। ਥੋੜਾ ਜਿਹਾ ਹਿਸਾਬ ਨਾਲ ਬੋਲੀ ਦਾ ਹੁੰਦਾ। ਮੈਨੂੰ ਤੇਰੀ ਗਾਲ ਸੁਣ ਗਈ ਬਾਈ, ਜਿਹੜੀ ਤਾਂ ਗਾਲ ਕੱਢੀ ਹੈ ਮੈਨੂੰ। ਐ ਆਪਦੇ ਘਰੇ ਹਰੇਕ ਹੀ ਰਾਜਾ ਹੁੰਦਾ, ਠੀਕ ਆ? ਥੋੜਾ ਜਿਹਾ ਹਿਸਾਬ ਨਾਲ ਮੇਰਾ ਭਰਾ। ਜੇ ਕੋਈ ਇਹੋ ਜਿਹਾ ਹਿਸਾਬ ਕਿਤਾਬ ਆ ਤਾਂ ਬਾਹਰੇ ਮਿਲ ਲੈਂਦੇ ਆਪਾਂ। ਯਾਰ ਅਸੀਂ ਗਾਉਣ ਵਾਲੇ ਆ, ਇਦਾਂ ਥੋੜੀ ਹੁੰਦਾ ਯਾਰ, ਸਾਡੀ ਵੀ ਇੱਜ਼ਤ ਆ ਵੀਰੇ।
ਗਾਇਕ ਗੁਲਾਬ ਸਿੱਧੂ ਦੀ ਜੇਕਰ ਗੱਲ ਕਰੀਏ ਤਾਂ ਅੱਜਕੱਲ੍ਹ ਗੁਲਾਬ ਵੀ ਆਪਣੇ ਗੀਤਾਂ ਦੇ ਨਾਲ-ਨਾਲ ਖੁਦ ਵੀ ਕਾਫੀ ਚਰਚਾ 'ਚ ਛਾਏ ਹੋਏ ਨੇ। ਹਾਲ ਹੀ 'ਚ ਗਾਇਕ ਗੁਲਾਬ ਸਿੱਧੂ ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਉਹ ਸ਼ੋਅ ਦੇਖਣ ਆਏ ਇੱਕ ਸ਼ਰਾਰਤੀ ਨੌਜਵਾਨ ਤੇ ਗੁੱਸਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਆਖਿਰ ਕੀ ਹੈ ਉਹ ਵੀਡੀਓ ਤੇ ਕਿਉਂ ਗੁਲਾਬ ਸਿੱਧੂ ਉਸ ਨੂੰ ਬੋਲ ਰਹੇ ਨੇ, ਤੁਸੀਂ ਵੀ ਦੇਖੋ ਪੂਰਾ ਵੀਡੀਓ।
ਓ ਉਸਤਾਦ ਜੀ, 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 ਥੋੜਾ ਜਿਹਾ ਹਿਸਾਬ ਨਾਲ ਬੋਲੀ ਦਾ ਹੁੰਦਾ। ਮੈਨੂੰ ਤੇਰੀ ਗਾਲ ਸੁਣ ਗਈ ਬਾਈ, ਜਿਹੜੀ ਤਾਂ ਗਾਲ ਕੱਢੀ ਹੈ ਮੈਨੂੰ, ਠੀਕ ਹੈ ਨਾ? ਐ ਆਪਦੇ ਘਰੇ ਹਰੇਕ ਹੀ ਰਾਜਾ ਹੁੰਦਾ, ਠੀਕ ਆ? ਥੋੜਾ ਜਿਹਾ ਹਿਸਾਬ ਨਾਲ ਮੇਰਾ ਭਰਾ। ਹਾਂ, ਜੇ ਕੋਈ ਇਹੋ ਜਿਹਾ ਹਿਸਾਬ ਕਿਤਾਬ ਆ ਤਾਂ ਬਾਹਰੇ ਮਿਲ ਲੈਂਦੇ ਆਪਾਂ। ਯਾਰ ਅਸੀਂ ਗਾਉਣ ਵਾਲੇ ਆ, ਇਦਾਂ ਥੋੜੀ ਹੁੰਦਾ ਯਾਰ, ਸਾਡੀ ਵੀ ਇੱਜ਼ਤ ਆ ਵੀਰੇ।